ਵਾਸੀਆਂ ਨੇ ਪਾਰਟੀਬਾਜ਼ੀ ਤੋਂ ਉਪਰ ਉੱਠ ਕੇ ਚੁਣਿਆ। ਮੈਂ ਇਹਨਾਂ ਦੀ ਹਰ ਹਰ ਇੱਕ ਗੱਲ ਤੇ ਪੂਰਾ ਉਤਰਾਂਗਾ ਤੇ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ। ਵਿਕਾਸ ਪੱਖੋਂ ਸਰ, ਫਿਰ ਇਹ ਪਹਿਲੇ ਜੋ ਪੰਚਾਇਤਾਂ ਰਹੀਆਂ, ਕੁਝ ਉਹਨਾਂ ਦਾ ਲਾ ਲਓ, ਕੁਝ ਆਪਣੇ ਲੀਡਰਾਂ ਦਾ ਲਾ ਲਓ, ਪਰ ਆਪਾਂ ਨੂੰ ਹੁਣ ਇਹੋ ਜਿਹੇ ਬੰਦੇ ਅੱਗੇ ਆਏ ਆ ਜਿਹੜੇ ਸਾਡੇ ਨਾਲ ਬਹੁਤ ਸਹੀ ਤਰੀਕੇ ਨਾਲ ਚੱਲਣਗੇ ਤੇ ਆਪਾਂ ਇਹ ਨਸ਼ੇ ਦਾ ਮੁੱਦਾ ਵੀ ਤੇ ਵਿਕਾਸ ਦਾ ਵੀ ਦੋਵੇਂ ਹੱਲ ਕਰਾਂਗੇ ਜੀ। ਨਹੀਂ ਸਰ, ਫਿਰ ਉਹ ਜਿਹੜਾ 2 ਕਰੋੜ ਲਾ ਕੇ ਸਰਪੰਚ ਬਣੇਗਾ ਤੇ ਉਹ ਤਾਂ ਤੁਸੀਂ ਸਿਆਣੇ ਜੇ, ਫਿਰ ਉਹ ਫਿਰ ਆਪਣੇ ਪਹਿਲੋਂ ਕੰਮ ਕਰੂਗਾ, ਫਿਰ ਉਹ ਜਨਤਾ ਦਾ ਨਹੀਂ ਕਰ ਸਕਦਾ ਜੀ।
ਤੇ ਇਸ ਕਰਕੇ ਆਪਣਾ ਇਹ ਜਿਹੜਾ ਹੈਗਾ ਵਾ ਸਰਬਸੰਮਤੀ ਦੇ ਨਾਲ। ਦੂਜੀ ਗੱਲ ਇਹ ਵਾਕਿਆ ਹੀ ਕਿ ਜਿਹੜਾ ਅੱਜ ਤਕਰੀਬਨ ਮੇਰੇ ਖਿਆਲ ਨਾਲ ਸਾਡੇ ਅਟਾਰੀ ਹਲਕੇ ਦੇ ਵਿੱਚ ਇਹ 8ਵੀਂ ਤੋਂ 10ਵੀਂ ਸਰਬਸੰਮਤੀ ਹੋ ਗਈ ਵਾ। ਗੁਰਦਾਸਪੁਰ ਹਲਕੇ ਦਾ ਪਿੰਡ, ਉੱਥੇ 2 ਕਰੋੜ ਦੀ ਬੋਲੀ ਚੱਲ ਗਈ ਆ ਸਰਪੰਚੀ ਦੀ। ਉਹ ਮੇਰੇ ਹਿਸਾਬ ਨਾਲ ਇੱਕ ਮੂਰਖਤਾ ਵਾ, ਬਹੁਤ ਵੱਡੀ ਮੂਰਖਤਾ ਵਾ, ਕਿਉਂਕਿ ਦੂਜੀ ਗੱਲ ਜਿਹੜੀ ਸਰਪੰਚੀ ਹੁੰਦੀ ਆ ਨਾ, ਇਹ ਕਿਸੇ ਪਾਰਟੀ ਨੂੰ ਨਹੀਂ ਚੁਣਿਆ ਜਾਂਦਾ, ਇਹ ਚੁਣਿਆ ਜਾਂਦਾ ਵਾ ਪਿੰਡ ਦਾ ਇੱਕ ਜਿਹਨੂੰ ਆਪਾਂ ਪਸੰਦ ਕਰਦੇ ਹਾਂ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਕ ਸਾਂਝ ਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਦਿਆਂ ਸਰਬ ਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕੀਤੀ ਗਈ। ਇਸ ਮੌਕੇ ਚੁਣੀ ਗਈ ਪੰਚਾਇਤ ਵੱਲੋਂ ਕਿਸੇ ਵੀ ਪਾਰਟੀ ਦਾ ਸਹਿਯੋਗ ਨਹੀਂ ਕੀਤਾ। ਉੱਥੇ ਹੀ ਸਰਬਸੰਮਤੀ ਦੇ ਨਾਲ ਸਰਪੰਚ ਤੇ ਪੰਚਾਇਤ ਮੈਂਬਰਾਂ ਨੂੰ ਚੁਣਿਆ ਗਿਆ। ਪੂਰਾ ਮਾਮਲਾ amritsar ਹਲਕਾ ਅਟਾਰੀ ਵਿਖੇ ਗ੍ਰਾਮ ਪੰਚਾਇਤ ਢੀਂਗਰਾ ਕਲੋਨੀ ਦਾ ਹੈ, ਜਿੱਥੇ ਕਲੋਨੀ ਦੇ ਲੋਕਾਂ ਵੱਲੋਂ ਪੰਜਾਬ ਪੁਲਿਸ ਤੋਂ ਸੇਵਾ ਮੁਕਤ ਜਗਜੀਵਨ ਸਿੰਘ ਨੂੰ ਸਰਪੰਚ ਬਣਾਇਆ ਗਿਆ। ਦੱਸ ਦਈਏ ਕਿ ਪੰਚ ਵਿੱਚ ਜਤਿੰਦਰ ਕੁਮਾਰ, ਬੂਰਾ ਸਿੰਘ, ਹੀਰਾ ਸਿੰਘ, ਅਮਰੀਕ ਸਿੰਘ, ਕੁਲਦੀਪ ਕੌਰ ਹੈ। ਇਸ ਦੌਰਾਨ ਨਵੇਂ ਬਣੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਲੋਨੀ ਦੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਰਬਸੰਮਤੀ ਦੇ ਨਾਲ ਉਹ ਸਰਪੰਚ ਬਣਾਇਆ ਗਿਆ ਹੈ।
ਵੀਰ, ਇੱਕ ਮਿੰਟ ਰੋਲ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਮੈਂ ਢੀਂਗਰਾ ਕਲੋਨੀ ਦਾ ਨਿਵਾਸੀ ਸਰਪੰਚ ਸਰਦਾਰ ਜਗਜੀਵਨ ਸਿੰਘ, ਜਿਨ੍ਹਾਂ ਨੂੰ ਕਿ ਸਾਰੇ ਢੀਂਗਰਾ ਕਲੋਨੀ ਵਾਸੀਆਂ ਨੇ ਪਾਰਟੀਬਾਜ਼ੀ ਤੋਂ ਉਪਰ ਉੱਠ ਕੇ ਚੁਣਿਆ। ਮੈਂ ਇਹਨਾਂ ਦੀ ਹਰ ਹਰ ਇੱਕ ਗੱਲ ਤੇ ਪੂਰਾ ਉਤਰਾਂਗਾ ਤੇ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ।
ਜਗਜੀਵਨ ਸਿੰਘ ਜੀ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਤੁਹਾਨੂੰ ਇਲਾਕੇ ਦੀ। ਤੁਹਾਡੇ ਇਲਾਕੇ ਦਾ ਕਹਿੰਦੇ ਬਹੁਤ ਬੁਰਾ ਹਾਲ ਹੈ ਨਸ਼ੇ ਨੂੰ ਲੈ ਕੇ, ਵਿਕਾਸ ਪੱਖੋਂ ਜਿਹੜਾ ਬਹੁਤ ਪਿਛੜਾ ਇਲਾਕਾ ਵਾ।
ਵਿਕਾਸ ਪੱਖੋਂ ਸਰ, ਫਿਰ ਇਹ ਪਹਿਲੇ ਜੋ ਪੰਚਾਇਤਾਂ ਰਹੀਆਂ, ਕੁਝ ਉਹਨਾਂ ਦਾ ਲਾ ਲਓ, ਕੁਝ ਆਪਣੇ ਲੀਡਰਾਂ ਦਾ ਲਾ ਲਓ, ਪਰ ਆਪਾਂ ਨੂੰ ਹੁਣ ਇਹੋ ਜਿਹੇ ਬੰਦੇ ਅੱਗੇ ਆਏ ਆ ਜਿਹੜੇ ਸਾਡੇ ਨਾਲ ਬਹੁਤ ਸਹੀ ਤਰੀਕੇ ਨਾਲ ਚੱਲਣਗੇ ਤੇ ਆਪਾਂ ਇਹ ਨਸ਼ੇ ਦਾ ਮੁੱਦਾ ਵੀ ਤੇ ਵਿਕਾਸ ਦਾ ਵੀ ਦੋਵੇਂ ਹੱਲ ਕਰਾਂਗੇ ਜੀ।
ਕਹਿੰਦੇ ਵੀ ਅੱਜ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਕਹਿੰਦੇ ਤੁਹਾਡੇ ਤੇ ਕਾਫੀ ਮਾਣ ਆ ਵੀ ਪਿੰਡ ਦਾ ਚੰਗਾ ਵਿਕਾਸ ਇਲਾਕੇ ਦਾ ਕਰਨਗੇ।
ਹਾਂਜੀ, ਪੂਰਾ ਤਨਦੇਹੀ ਨਾਲ ਕੀਤਾ ਜਾਵੇਗਾ ਜੀ।
ਤੇ ਕਹਿੰਦੇ ਵੀ 2-2 ਕਰੋੜ ਦੀ ਕਹਿੰਦੇ ਆ ਕਿ ਬੋਲੀ ਜਾ ਚੁੱਕੀ ਆ, ਕੀ ਲੱਗਦਾ ਜਿਹੜਾ 2 ਕਰੋੜ ਰੁਪਏ ਸਰਪੰਚ ਬਣੂਗਾ, ਕੀ ਲੱਗਦਾ ਉਹ ਵਿਕਾਸ ਕਰਾਊਗਾ ਇਲਾਕੇ ਦਾ?
ਨਹੀਂ ਸਰ, ਫਿਰ ਉਹ ਜਿਹੜਾ 2 ਕਰੋੜ ਲਾ ਕੇ ਸਰਪੰਚ ਬਣੇਗਾ ਤੇ ਉਹ ਤਾਂ ਤੁਸੀਂ ਸਿਆਣੇ ਜੇ, ਫਿਰ ਉਹ ਫਿਰ ਆਪਣਾ ਹੀ ਪਹਿਲੋਂ ਕੰਮ ਕਰੂਗਾ, ਫਿਰ ਉਹ ਜਨਤਾ ਦਾ ਨਹੀਂ ਕਰ ਸਕਦਾ ਜੀ।
ਤੁਹਾਨੂੰ ਅੱਜ ਜਨਤਾ ਨੇ ਚੁਣਿਆ, ਆਮ ਲੋਕਾਂ ਨੇ, ਜਿਹੜੇ ਕਿ ਆਮ ਲੋਕਾਂ ਦੀ ਸਰਕਾਰ ਕਹਿੰਦੇ, ਇਹਨਾਂ ਲੋਕਾਂ ਨੇ ਚੁਣਿਆ, ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ, ਤੇ ਮੈਂ ਇਹਨਾਂ ਦੀ ਹਰ ਇੱਕ ਮੰਗ ਤੇ ਪੂਰਾ ਉਤਰਾਂਗਾ ਜੀ।
ਦੇਖਿਆ ਜਾਵੇ ਕਲੋਨੀ ਦੇ ਵਿੱਚ ਤੁਹਾਡਾ ਨਸ਼ਾ ਲੈ ਕੇ ਸਭ ਤੋਂ ਵੱਡਾ ਮੁੱਦਾ ਵਾ।
ਹਾਂਜੀ।
ਕਿ ਬਦਨਾਮ ਹੋਈ ਪਈ ਕਲੋਨੀ, ਕੀ ਲੱਗਦਾ ਇਹਦਾ ਸਵਾਰ ਪਾਓ ਤੁਸੀਂ ਇਸ ਟਾਈਮ?
ਹਾਂਜੀ, ਇਹ ਆਪਾਂ ਲੀਡਰਾਂ ਤੱਕ ਵੀ ਪਹੁੰਚ ਕਰਾਂਗੇ ਜਿਨ੍ਹਾਂ ਨੇ ਇੰਨੀ ਢਿੱਲ ਕਰ ਛੱਡੀ ਅਜੇ ਤੱਕ। ਹੁਣ ਇਹੋ ਜਿਹੀ ਟੀਮ ਅੱਗੇ ਆਈ ਆ, ਇਹਨਾਂ ਨੂੰ ਅਸੀਂ ਹਰ ਤਰੀਕੇ ਹੱਲ ਕਰਨ ਦਾ ਯਤਨ ਕਰਾਂਗੇ ਜੀ।
ਸਰਪੰਚ ਸਾਹਿਬ ਹਮੇਸ਼ਾ ਲੋਕਾਂ ਦਾ ਉਲਾਂਭਾ ਲੈਂਦਾ ਵੀ ਜਦੋਂ ਵੋਟਾਂ ਹੁੰਦੀਆਂ ਜਾਂ ਸਰਪੰਚ ਬਣ ਜਾਂਦੇ ਨੇ, ਹਾਰ ਸੂਟਾ ਪਾ ਕੇ ਸਨਮਾਨਿਤ ਕਰ ਦਿੱਤਾ ਜਾਂਦਾ, ਤੇ ਜਦੋਂ ਕਿਤੇ ਕੰਮ ਕਰਾਉਣਾ ਹੁੰਦਾ ਕਹਿੰਦੇ ਸਰਪੰਚ ਦੇ ਮਗਰ ਮਗਰ ਫਿਰਨਾ ਪੈਂਦਾ, ਸਰਪੰਚ ਲੱਭਦਾ ਨਹੀਂ ਆ। ਤੁਹਾਡੇ ਨਾਲ ਇਸ ਤਰ੍ਹਾਂ ਹੋਊਗਾ ਜੀ?
ਅਸੀਂ 24 ਘੰਟੇ ਹਰ ਵੇਲੇ ਹਾਜ਼ਰ ਰਹਾਂਗੇ ਜੀ ਤੇ ਹਾਜ਼ਰ ਰਹਿ ਕੇ ਜਨਤਾ ਦਾ ਕੰਮ ਕਰਾਂਗੇ, ਫੇਰ ਸਾਨੂੰ ਸੰਗਤ ਚੰਗਾ ਸਮਝੇਗੀ।
ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਦਾ ਜਿਹੜਾ ਸਰਪੰਚ ਸਾਹਿਬ ਚੁਣੇ ਗਏ ਨੇ, ਕਿਹੜੇ ਇਲਾਕੇ?
ਹਾਂਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਸੋ ਪਹਿਲੋਂ ਤੇ ਸਾਰੀ ਇਹ ਢੀਂਗਰਾ ਕਲੋਨੀ ਵਧਾਈ ਦੀ ਪਾਤਰ ਆ ਕਿ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਸਾਡੇ ਸਰਦਾਰ ਜਗਜੀਵਨ ਸਿੰਘ ਹੁਣਾਂ ਨੂੰ ਸਰਪੰਚ ਚੁਣਿਆ ਵਾ। ਠੀਕ ਹੈ ਜੀ। ਆਪਣਾ ਸਾਡੇ ਬਹੁਤ ਸਾਰੇ ਮੁੱਦੇ ਇੱਥੇ, ਕਿਉਂਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀ। ਸਾਡੇ ਗਲੀਆਂ ਨਾਲੀਆਂ ਹੈਗਾ ਉਹ ਵੀ ਮੁੱਦਾ, ਪਰ ਗਲੀਆਂ ਨਾਲੀਆਂ ਨੂੰ ਉੱਪਰ ਉੱਠ ਕੇ ਸਾਡੇ ਇੱਥੇ ਨਸ਼ੇ ਦਾ ਮੁੱਦਾ, ਜਿਹਦੇ ਕਰਕੇ ਸਾਰੇ ਪਿੰਡ ਨੇ ਸਹਿਮਤੀ ਦੇ ਨਾਲ ਇਹ ਇਹਨਾਂ ਨੂੰ ਸਰਪੰਚ ਚੁਣਿਆ ਵਾ ਤੇ ਸਾਰਿਆਂ ਨੇ ਇਹ ਕਿਹਾ ਕਿ ਸਰਪੰਚ ਇਹ ਨਹੀਂ, ਸਰਪੰਚ ਸਾਰੀ ਇਹ ਢੀਂਗਰਾ ਕਲੋਨੀ ਬਣੀ ਆ। ਸੋ ਮੈਂ ਸਾਰਿਆਂ ਨੂੰ, ਢੀਂਗਰਾ ਕਲੋਨੀ ਦੇ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਕਿਸ ਤਰ੍ਹਾਂ ਦੇ ਕਿ ਸਰਬਸੰਮਤੀਆਂ ਜ਼ਿਆਦਾ ਹੁੰਦੀਆਂ ਨੇ, ਕਹਿੰਦੇ ਵੀ ਸਰਪੰਚਾਂ ਦੇ ਕਹਿੰਦੇ ਪੈਸੇ ਵੀ ਜਿਹੜੇ ਆ ਕਿ ਬਹੁਤ ਜ਼ਿਆਦਾ ਬਚ ਰਹੇ ਨੇ। ਅੱਗੇ ਧੜੇਬਾਜ਼ੀ ਬੜੀ ਹੁੰਦੀ ਸੀ ਲੈ ਕੇ ਪਿੰਡਾਂ 'ਚ, ਉਹ ਕੀ ਲੱਗਦਾ ਇਸ ਤੋਂ ਬਚਾਅ ਹੋਊਗਾ ਜੀ?
ਖਤਮ ਕਰਨਾ। ਹਾਂਜੀ, ਬਿਲਕੁਲ। ਗੱਲ ਪਤਾ ਕੀ ਆ ਕਿ ਧੜੇਬਾਜ਼ੀਆਂ ਜਿਹੜੀਆਂ ਨਾ, ਇਹ ਬਹੁਤ ਵਧੀਆ ਲੋਕਾਂ ਨੇ ਜਿਹੜੀ ਸੋਚ ਬਣਾਈ ਆ ਕਿ ਸਰਬਸੰਮਤੀ ਨਾਲ। ਹੁਣ ਵੇਖੋ, ਇੱਕ ਘੱਟੋ ਘੱਟ ਇੱਕ ਸਰਪੰਚੀ ਤੇ ਆਮ 15 ਲੱਖ ਰੁਪਈਆ, ਬਿਲਕੁਲ ਜਿਹੜਾ ਸਭ ਤੋਂ ਛੋਟੇ ਲੈਵਲ ਤੇ 15 ਲੱਖ ਰੁਪਈਆ ਲੱਗਦਾ, ਹਨਾ। ਸੋ ਜਿਹੜਾ ਢੀਂਗਰਾ ਕਲੋਨੀ ਨੇ ਫੈਸਲਾ ਲਿਆ ਕਿ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਇਹ ਕੋਈ ਪਾਰਟੀ ਬਾਜੀ ਨਹੀਂ, ਕਿਸੇ ਪਾਰਟੀ ਬਾਜੀ ਨੇ ਸਰਪੰਚ ਨਹੀਂ ਚੁਣਿਆ, ਇਹ ਚੁਣਿਆ ਕਲੋਨੀ ਵਾਸੀਆਂ ਨੇ।
ਬਿਲਕੁਲ।
ਠੀਕ ਹੈ ਜੀ। ਤੇ ਇਸ ਕਰਕੇ ਆਪਣਾ ਇਹ ਜਿਹੜਾ ਹੈਗਾ ਵਾ ਸਰਬਸੰਮਤੀ ਦੇ ਨਾਲ। ਦੂਜੀ ਗੱਲ ਇਹ ਵਾਕਿਆ ਹੀ ਕਿ ਜਿਹੜਾ ਅੱਜ ਤਕਰੀਬਨ ਮੇਰੇ ਖਿਆਲ ਨਾਲ ਸਾਡੇ ਅਟਾਰੀ ਹਲਕੇ ਦੇ ਵਿੱਚ ਇਹ 8ਵੀਂ ਤੋਂ 10ਵੀਂ ਸਰਬਸੰਮਤੀ ਹੋਊਗੀ। ਹਾਂਜੀ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਸਰਪੰਚੀ ਇਲੈਕਸ਼ਨ ਕਹਿੰਦੇ ਵੀ ਐਮਐਲਏ ਤੋਂ ਵੱਧ ਇਲੈਕਸ਼ਨ ਜ਼ੋਰ ਲੱਗਦਾ ਵਾ ਤੇ ਕਹਿੰਦੇ ਵੀ ਕਰੋੜ ਕਰੋੜ ਤੱਕ ਕਿ ਬੋਲੀ ਵੀ ਗਈ ਹੈ ਸਰਪੰਚਾਂ ਦੀ। ਕਿਸ ਤਰ੍ਹਾਂ ਦੇਖਦੇ ਚੀਜ਼ਾਂ ਨੂੰ?
ਬਿਲਕੁਲ ਜੀ, ਹੁਣ ਜਿਵੇਂ ਉਹ ਹੈਗਾ ਵਾ ਗੁਰਦਾਸਪੁਰ ਹਲਕੇ ਦਾ ਪਿੰਡ, ਉੱਥੇ 2 ਕਰੋੜ ਦੀ ਬੋਲੀ ਚੱਲ ਗਈ ਆ ਸਰਪੰਚੀ ਦੀ। ਉਹ ਮੇਰੇ ਹਿਸਾਬ ਨਾਲ ਇੱਕ ਮੂਰਖਤਾ ਵਾ, ਬਹੁਤ ਵੱਡੀ ਮੂਰਖਤਾ ਵਾ। ਕਿਉਂਕਿ ਦੂਜੀ ਗੱਲ ਜਿਹੜੀ ਸਰਪੰਚੀ ਹੁੰਦੀ ਆ ਨਾ, ਇਹ ਕਿਸੇ ਪਾਰਟੀ ਨੂੰ ਨਹੀਂ ਚੁਣਿਆ ਜਾਂਦਾ, ਇਹ ਚੁਣਿਆ ਜਾਂਦਾ ਵਾ ਪਿੰਡ ਦਾ ਇੱਕ ਜਿਹਨੂੰ ਆਪਾਂ ਪਸੰਦ ਕਰਦੇ ਆ, ਇੱਕ ਜਿਹੜਾ ਸਾਨੂੰ ਲੱਗਦਾ ਕਿ ਇੱਕ ਚੰਗਾ ਇਨਸਾਨ ਆ, ਉਹ ਚੁਣਿਆ ਜਾਂਦਾ। ਇੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਐਮਐਲਏ, ਐਮਪੀ ਇਲੈਕਸ਼ਨਾਂ ਤੋਂ ਇਹ ਇਲੈਕਸ਼ਨ ਬਹੁਤ ਵੱਖਰੀ ਹੁੰਦੀ ਆ ਤੇ ਇਹ ਔਖੀ ਵੀ ਬੜੀ ਹੁੰਦੀ ਆ।
ਕਿਉਂਕਿ ਇਹਦੇ ਵਿੱਚ ਪਤਾ ਨਹੀਂ ਕਿੰਨੇ ਕਿੱਧਰ ਨੂੰ ਚੱਲ ਜਾਣਾ ਹੁੰਦਾ, ਕਿਉਂਕਿ ਸਾਰਿਆਂ ਦੀਆਂ ਆਪਸੀ ਸਾਂਝਾਂ ਹੁੰਦੀਆਂ।
ਕਹਿੰਦੇ ਮੁੱਛ ਦਾ ਸਵਾਲ ਬਣ ਜਾਂਦਾ ਜਦੋਂ ਸਰਪੰਚ ਇਲੈਕਸ਼ਨ ਹੋਵੇ ਤੇ ਇਹਦੇ ਵਿੱਚ ਕਿੰਨੀ ਸੱਚਾਈ ਹੈ?
ਬਿਲਕੁਲ, ਹਾਂਜੀ, ਬਿਲਕੁਲ ਸੱਚਾਈ ਹੈ ਜੀ। ਮੁੱਛ ਦਾ ਸਵਾਲ ਫਿਰ ਇਹ ਹੁੰਦਾ ਨਾ, ਜਦੋਂ ਆਪਾਂ ਹੁੰਦਾ ਕਿ ਮੈਂ ਨੀਵਾਂ ਨਾ ਹੋ ਜਾਂ ਕਿਤੇ, ਜਦੋਂ ਦੋ ਜਾਣੇ ਹੁਣ ਦੋ ਭਲਵਾਨ ਖੜੇ ਆ, ਜਿੱਤੂਗਾ ਤੇ ਇੱਕ ਹੀ, ਪਰ ਉਹਨਾਂ ਨੇ ਆਪਣਾ ਉਹ ਵਾਹ ਲਾਉਣੀ ਹੁੰਦੀ ਆ ਹਰ ਇੱਕ ਨੇ ਵੀ ਉੱਥੋਂ ਤੱਕ ਕਿ ਜਿੱਥੋਂ ਤੱਕ ਹੋ ਸਕਦਾ, ਕੋਈ ਆਪਣਾ ਘਰ ਵੀ ਦਾਅ ਤੇ ਲਾ ਦਿੰਦੇ, ਕਈ ਕੁਛ ਹੁੰਦਾ ਸਰਪੰਚੀ ਦੇ ਵਿੱਚ। ਜਦ ਕਿ ਸਰਪੰਚੀ ਮੈਂ ਸਮਝਦਾ MLA MP election ਨਾਲੋਂ ਔਖੀ ਆ। ਹਾਂਜੀ।
ਦੱਸ ਦਈਏ ਕਿ ਪਿੰਡ ਦੇ ਸਰਪੰਚ ਤੇ ਹੋਰ ਪੰਚਾਇਤ ਮੈਂਬਰਾਂ ਮੁਤਾਬਕ ਪਿੰਡ ਵਿੱਚ ਬਹੁਤ ਸਾਰਾ ਵਿਕਾਸ ਹੋਣ ਵਾਲਾ ਹੈ, ਜਿਵੇਂ ਕਿ ਸਕੂਲ, ਗਰਾਊਂਡ, ਸ਼ਮਸ਼ਾਨ ਘਾਟ ਬਣਨ ਵਾਲੇ ਨੇ ਔਰ ਇਸ ਤੋਂ ਇਲਾਵਾ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ, ਜੋ ਕਿ ਪਿੰਡ ਦੇ ਨੌਜਵਾਨਾਂ ਨੂੰ ਖਾਂਦਾ ਜਾ ਰਿਹਾ ਹੈ, ਜਿਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਸ ਪੂਰੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। Amritsar ਤੋਂ ਅਕਸ਼ੇ ਦੀ ਰਿਪੋਰਟ, Amritsar Kesari.